ਇਸ ਵੇਲੇ ਦੀ ਵੱਡੀ ਖਬਰ ਆਈ ਹੈ, ਇੱਕ ਵਿਅਕਤੀ ਦਾ ਗੋਲੀਆਂ ਮਾਰ ਕੇ ਕੋਟਕਪੂਰਾ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਦਰਅਸਲ ਇਸ ਪੂਰੇ ਕਤਲਕਾਂਡ ਦੀ ਜ਼ਿੰਮੇਵਾਰੀ ਮਸ਼ਹੂਰ ਗੈਂਗਸਟਰ ਲੱਕੀ ਪਟਿਆਲ ਨੇ ਲਈ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਕਨੈਕਸ਼ਨ ਵੀ ਜੋੜਿਆ ਜਾ ਰਿਹਾ ਹੈ। ਦਰਅਸਲ ਮੋਹਾਲੀ ਤੋਂ ਰਿਸ਼ਤੇਦਾਰੀ ਵਿੱਚ ਕਿਸੇ ਸਮਾਗਮ ਤੇ ਕੋਟਕਪੂਰਾ ਦੇ ਨੇੜਲੇ ਪਿੰਡ ਬਾਹਮਣੀਵਾਲਾ ਵਿੱਚ ਆਏ ਵਿਅਕਤੀ ਦਾ ਪਿੰਡ ਬਾਹਮਣੀਵਾਲਾ ਵਿੱਚ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਘਟਨਾ ਸਾਢੇ ਤਿੰਨ ਵਜੇ ਵਾਪਰੀ ਸੀ। ਮ੍ਰਿਤਕ ਦੀ ਪਛਾਣ ਯਾਦਵਿੰਦਰ ਸਿੰਘ ਵਜੋਂ ਹੋਈ ਹੈ। ਪਰ ਇਸ ਪੂਰੇ ਮਾਮਲੇ 'ਚ ਵੱਡਾ ਖੁਲਾਸਾ ਹੋਇਆ ਹੈ ਕਿ ਯਾਦਵਿੰਦਰ ਸਿੰਘ ਨੂੰ ਗਲਤੀ ਦੇ ਨਾਲ ਗੋਲੀ ਮਾਰੀ ਗਈ ਹੈ, ਜਦਕਿ ਇਹਨਾਂ ਆਰੋਪੀਆਂ ਦਾ ਅਸਲ ਨਿਸ਼ਾਨਾ ਜੀਵਨਜੋਤ ਚਾਹਲ ਸੀ। ਜੀਵਨਜੋਤ ਚਾਹਲ ਨੂੰ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਸੀ। ਜੀਵਨਜੋਤ ਚਾਹਲ ਦਾ ਨਾਮ ਇਸ ਕਤਲਕਾਂਡ ਦੇ ਵਿੱਚ ਸਾਹਮਣੇ ਆਇਆ ਸੀ। ਇਸ ਪੂਰੀ ਘਟਨਾ ਤੋਂ ਬਾਅਦ ਇਸ ਕਤਲਕਾਂਡ ਦੀ ਜ਼ਿੰਮੇਵਾਰੀ ਲੱਕੀ ਪਟਿਆਲ ਨੇ ਪੋਸਟ ਪਾ ਕੇ ਲਈ ਹੈ। ਇਸ ਪੋਸਟ ਦੇ ਵਿੱਚ ਉਸਨੇ ਲਿਖਿਆ ਹੈ ਕਿ ਯਾਦਵਿੰਦਰ ਤੇ ਜੁਗਨੂ ਦੋਨਾਂ ਦਾ ਕਤਲ ਕਰਨਾ ਸੀ, ਪਰ ਯਾਦਵਿੰਦਰ ਬਚ ਗਿਆ, ਪਰ ਵਾਰੀ ਉਸ ਦੀ ਵੀ ਆਏਗੀ। ਪੈਸੇ ਦੀ ਪਾਵਰ ਕਾਰਨ ਸਿੱਧੂ ਕਾਂਡ ਚੋਂ ਨਾਮ ਕਢਵਾ ਲਿਆ, ਪਰ ਸਾਡੀ ਲਿਸਟ ਵਿੱਚ ਹਾਲੇ ਵੀ ਤੇਰਾ ਨਾਮ ਹੈ। Bureau report, J K R T V. ਇਸ ਵੇਲੇ ਦੀ ਵੱਡੀ ਖਬਰ ਆਈ ਹੈ, ਇੱਕ ਵਿਅਕਤੀ ਦਾ ਗੋਲੀਆਂ ਮਾਰ ਕੇ ਕੋਟਕਪੂਰਾ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਦਰਅਸਲ ਇਸ ਪੂਰੇ ਕਤਲਕਾਂਡ ਦੀ ਜ਼ਿੰਮੇਵਾਰੀ ਮਸ਼ਹੂਰ ਗੈਂਗਸਟਰ ਲੱਕੀ ਪਟਿਆਲ ਨੇ ਲਈ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਕਨੈਕਸ਼ਨ ਵੀ ਜੋੜਿਆ ਜਾ ਰਿਹਾ ਹੈ। ਦਰਅਸਲ ਮੋਹਾਲੀ ਤੋਂ ਰਿਸ਼ਤੇਦਾਰੀ ਵਿੱਚ ਕਿਸੇ ਸਮਾਗਮ ਤੇ ਕੋਟਕਪੂਰਾ ਦੇ ਨੇੜਲੇ ਪਿੰਡ ਬਾਹਮਣੀਵਾਲਾ ਵਿੱਚ ਆਏ ਵਿਅਕਤੀ ਦਾ ਪਿੰਡ ਬਾਹਮਣੀਵਾਲਾ ਵਿੱਚ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਘਟਨਾ ਸਾਢੇ ਤਿੰਨ ਵਜੇ ਵਾਪਰੀ ਸੀ। ਮ੍ਰਿਤਕ ਦੀ ਪਛਾਣ ਯਾਦਵਿੰਦਰ ਸਿੰਘ ਵਜੋਂ ਹੋਈ ਹੈ। ਪਰ ਇਸ ਪੂਰੇ ਮਾਮਲੇ 'ਚ ਵੱਡਾ ਖੁਲਾਸਾ ਹੋਇਆ ਹੈ ਕਿ ਯਾਦਵਿੰਦਰ ਸਿੰਘ ਨੂੰ ਗਲਤੀ ਦੇ ਨਾਲ ਗੋਲੀ ਮਾਰੀ ਗਈ ਹੈ, ਜਦਕਿ ਇਹਨਾਂ ਆਰੋਪੀਆਂ ਦਾ ਅਸਲ ਨਿਸ਼ਾਨਾ ਜੀਵਨਜੋਤ ਚਾਹਲ ਸੀ। ਜੀਵਨਜੋਤ ਚਾਹਲ ਨੂੰ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਸੀ। ਜੀਵਨਜੋਤ ਚਾਹਲ ਦਾ ਨਾਮ ਇਸ ਕਤਲਕਾਂਡ ਦੇ ਵਿੱਚ ਸਾਹਮਣੇ ਆਇਆ ਸੀ। ਇਸ ਪੂਰੀ ਘਟਨਾ ਤੋਂ ਬਾਅਦ ਇਸ ਕਤਲਕਾਂਡ ਦੀ ਜ਼ਿੰਮੇਵਾਰੀ ਲੱਕੀ ਪਟਿਆਲ ਨੇ ਪੋਸਟ ਪਾ ਕੇ ਲਈ ਹੈ। ਇਸ ਪੋਸਟ ਦੇ ਵਿੱਚ ਉਸਨੇ ਲਿਖਿਆ ਹੈ ਕਿ ਯਾਦਵਿੰਦਰ ਤੇ ਜੁਗਨੂ ਦੋਨਾਂ ਦਾ ਕਤਲ ਕਰਨਾ ਸੀ, ਪਰ ਯਾਦਵਿੰਦਰ ਬਚ ਗਿਆ, ਪਰ ਵਾਰੀ ਉਸ ਦੀ ਵੀ ਆਏਗੀ। ਪੈਸੇ ਦੀ ਪਾਵਰ ਕਾਰਨ ਸਿੱਧੂ ਕਾਂਡ ਚੋਂ ਨਾਮ ਕਢਵਾ ਲਿਆ, ਪਰ ਸਾਡੀ ਲਿਸਟ ਵਿੱਚ ਹਾਲੇ ਵੀ ਤੇਰਾ ਨਾਮ ਹੈ। Bureau report, J K R T V. ਇਸ ਵੇਲੇ ਦੀ ਵੱਡੀ ਖਬਰ ਆਈ ਹੈ, ਇੱਕ ਵਿਅਕਤੀ ਦਾ ਗੋਲੀਆਂ ਮਾਰ ਕੇ ਕੋਟਕਪੂਰਾ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਦਰਅਸਲ ਇਸ ਪੂਰੇ ਕਤਲਕਾਂਡ ਦੀ ਜ਼ਿੰਮੇਵਾਰੀ ਮਸ਼ਹੂਰ ਗੈਂਗਸਟਰ ਲੱਕੀ ਪਟਿਆਲ ਨੇ ਲਈ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਕਨੈਕਸ਼ਨ ਵੀ ਜੋੜਿਆ ਜਾ ਰਿਹਾ ਹੈ। ਦਰਅਸਲ ਮੋਹਾਲੀ ਤੋਂ ਰਿਸ਼ਤੇਦਾਰੀ ਵਿੱਚ ਕਿਸੇ ਸਮਾਗਮ ਤੇ ਕੋਟਕਪੂਰਾ ਦੇ ਨੇੜਲੇ ਪਿੰਡ ਬਾਹਮਣੀਵਾਲਾ ਵਿੱਚ ਆਏ ਵਿਅਕਤੀ ਦਾ ਪਿੰਡ ਬਾਹਮਣੀਵਾਲਾ ਵਿੱਚ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਘਟਨਾ ਸਾਢੇ ਤਿੰਨ ਵਜੇ ਵਾਪਰੀ ਸੀ। ਮ੍ਰਿਤਕ ਦੀ ਪਛਾਣ ਯਾਦਵਿੰਦਰ ਸਿੰਘ ਵਜੋਂ ਹੋਈ ਹੈ। ਪਰ ਇਸ ਪੂਰੇ ਮਾਮਲੇ 'ਚ ਵੱਡਾ ਖੁਲਾਸਾ ਹੋਇਆ ਹੈ ਕਿ ਯਾਦਵਿੰਦਰ ਸਿੰਘ ਨੂੰ ਗਲਤੀ ਦੇ ਨਾਲ ਗੋਲੀ ਮਾਰੀ ਗਈ ਹੈ, ਜਦਕਿ ਇਹਨਾਂ ਆਰੋਪੀਆਂ ਦਾ ਅਸਲ ਨਿਸ਼ਾਨਾ ਜੀਵਨਜੋਤ ਚਾਹਲ ਸੀ। ਜੀਵਨਜੋਤ ਚਾਹਲ ਨੂੰ ਸਿੱਧੂ ਮੂਸੇਵਾਲਾ ਕਤਲकांਡ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਸੀ। ਜੀਵਨਜੋਤ ਚਾਹਲ ਦਾ ਨਾਮ ਇਸ ਕਤਲकांਡ ਦੇ ਵਿੱਚ ਸਾਹਮਣੇ ਆਇਆ ਸੀ। ਇਸ ਪੂਰੀ ਘਟਨਾ ਤੋਂ ਬਾਅਦ ਇਸ ਕਤਲकांਡ ਦੀ ਜ਼ਿੰਮੇਵਾਰੀ ਲੱਕੀ ਪਟਿਆਲ ਨੇ ਪੋਸਟ ਪਾ ਕੇ ਲਈ ਹੈ। ਇਸ ਪੋਸਟ ਦੇ ਵਿੱਚ ਉਸਨੇ ਲਿਖਿਆ ਹੈ ਕਿ ਯਾਦਵਿੰਦਰ ਤੇ ਜੁਗਨੂ ਦੋਨਾਂ ਦਾ ਕਤਲ ਕਰਨਾ ਸੀ, ਪਰ ਯਾਦਵਿੰਦਰ ਬਚ ਗਿਆ, ਪਰ ਵਾਰੀ ਉਸ ਦੀ ਵੀ ਆਏਗੀ। ਪੈਸੇ ਦੀ ਪਾਵਰ ਕਾਰਨ ਸਿੱਧੂ ਕਾਂਡ ਚੋਂ ਨਾਮ ਕਢਵਾ ਲਿਆ, ਪਰ ਸਾਡੀ ਲਿਸਟ ਵਿੱਚ ਹਾਲੇ ਵੀ ਤੇਰਾ ਨਾਮ ਹੈ। Bureau report, J K R T V.